ਤੇ ਮਹੀਨੇ ਦੇ ਤੁਸੀਂ 50,000 ਰੁਪਏ ਤੋਂ ਲੈ ਕੇ 1 ਲੱਖ ਰੁਪਇਆ ਤੁਸੀਂ ਕਮਾਉਣਾ ਚਾਹੁੰਦੇ ਹੋ ਨਾ, ਤੇ ਉਹਦੇ ਤੋਂ ਜਿਹੜੀ ਕਮਾਈ ਹੁੰਦੀ ਆ ਮਹੀਨੇ ਦੇ ਬਹੁਤ ਹੀ ਜ਼ਿਆਦਾ ਹੁੰਦੀ ਆ। ਇਸ ਟੌਪਿਕ ਤੋਂ ਤੁਸੀਂ ਮਹੀਨੇ ਦੇ ਜਿਹੜੇ ਤੁਸੀਂ 50,000 ਤੋਂ ਲੈ ਕੇ ਲੱਖ ਰੁਪਇਆ ਤੁਸੀਂ ਜਿਹੜਾ ਬੜੇ ਆਰਾਮ ਨਾਲ ਤੁਸੀਂ ਉਹ ਕਮਾ ਸਕਦੇ ਹੋ। ਤੁਸੀਂ ਉਨੇ ਜ਼ਿਆਦਾ ਤੁਸੀਂ ਜਿਹੜੇ ਪੈਸੇ ਆ ਉਹ ਕਮਾ ਸਕਦੇ ਹੋ ਤੇ ਇਹਦੇ ਵਾਸਤੇ ਕੋਈ ਵੀ ਕੁਆਲੀਫਿਕੇਸ਼ਨ ਦੀ ਜ਼ਰੂਰਤ ਨਹੀਂ ਹੈਗੀ ਨਾ ਬੀ। ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ, ਤੰਦਰੁਸਤ ਤੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਸੋ ਦੋਸਤੋ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ ਤੁਹਾਡੇ ਆਪਣੇ YouTube channel Mr.Saroay ਦੇ ਵਿੱਚ ਹੀ। ਸੋ ਦੋਸਤੋ, ਅਗਰ ਤੁਸੀਂ ਘਰੇ ਬੈਠ ਕੇ ਤੁਸੀਂ ਕਹਿੰਦੇ ਵੀ ਸਾਨੂੰ ਕੋਈ ਇਦਾਂ ਦਾ ਕੰਮ ਮਿਲ ਜੇ ਜਿਹੜਾ ਅਸੀਂ ਮਤਲਬ ਘਰੇ ਬੈਠ ਕੇ ਅਸੀਂ ਆਪਣੇ ਮੋਬਾਈਲ ਫੋਨ ਤੋਂ ਕਰੀ ਜਾਈਏ ਤੇ ਸਾਨੂੰ ਜਿਹੜੇ ਮਹੀਨੇ ਦੇ ਆ ਮਤਲਬ ਵੀ 30, 35, 40, 50 ਹਜ਼ਾਰ ਰੁਪਏ ਜਿਹੜਾ ਨੋਰਮਲੀ ਸਾਨੂੰ ਮਹੀਨੇ ਦਾ ਜਿਹੜਾ ਆਈ ਜਾਵੇ, ਹਨਾ। ਸੋ ਅਗਰ ਤੁਸੀਂ ਇਹੋ ਜਿਹਾ ਕੰਮ ਤੁਸੀਂ ਘਰੇ ਬੈਠ ਕੇ ਕਰਨਾ ਚਾਹੁੰਦੇ ਹੋ ਤੇ ਮਹੀਨੇ ਦੇ ਤੁਸੀਂ 50,000 ਰੁਪਏ ਤੋਂ ਲੈ ਕੇ 1 ਲੱਖ ਰੁਪਇਆ ਤੁਸੀਂ ਕਮਾਉਣਾ ਚਾਹੁੰਦੇ ਹੋ ਨਾ, ਤਾਂ ਪਲੀਜ਼ ਇਸ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਲਾਸਟ ਤੱਕ ਜ਼ਰੂਰ ਦੇਖਿਓ ਜੀ, ਕਿਉਂਕਿ ਇਹ ਵੀਡੀਓ ਤੁਹਾਡੇ ਵਾਸਤੇ ਬਹੁਤ ਹੀ ਜ਼ਿਆਦਾ ਜ਼ਰੂਰੀ ਆ। ਇਸ ਵੀਡੀਓ ਦੇ ਵਿੱਚ ਜੋ ਵੀ ਮੈਂ ਤੁਹਾਨੂੰ ਕੁਝ ਦੱਸਾਂਗਾ ਨਾ, ਉਹਨੂੰ ਕੋਈ ਵੀ ਕਰ ਸਕਦਾ। ਜੇ ਤੁਸੀਂ ਸਟੂਡੈਂਟ ਹੋ ਤਾਂ ਵੀ ਤੁਸੀਂ ਕਰ ਸਕਦੇ ਹੋ, ਅਗਰ ਤੁਸੀਂ ਜੋਬ ਕਰਦੇ ਹੋ ਤਾਂ ਵੀ ਤੁਸੀਂ ਇਹ ਕੰਮ ਆ ਜਿਹੜਾ ਪਾਰਟ ਟਾਈਮ ਹੈ ਜਿਹੜਾ ਤੁਸੀਂ ਉਹ ਕਰ ਸਕਦੇ ਹੋ। ਦੇਖੋ, ਮੋਬਾਈਲ ਫੋਨ ਆ ਜਿਹੜੇ ਉਹ ਸਾਡੇ ਸਾਰਿਆਂ ਕੋਲ ਹੈਗੇ ਹੀ ਹੈਗੇ ਆ, ਹਨਾ। ਉਹ ਸਾਨੂੰ ਇਹਦੇ ਵਾਸਤੇ ਕੋਈ ਹੋਰ ਕੋਈ ਬਾਹਰਲੀ ਚੀਜ਼ ਆ ਜਿਹੜੀ ਸਾਨੂੰ ਲੈਣ ਦੀ ਲੋੜ ਨਹੀਂ ਹੈਗੀ। ਨਾ ਅਸੀਂ ਕੰਪਿਊਟਰ ਲੈਣਾ ਹੈਗਾ, ਨਾ ਅਸੀਂ ਕੈਮਰਾ ਲੈਣਾ ਹੈਗਾ, ਨਾ ਮਤਲਬ ਵੀ ਕੋਈ ਅਸੀਂ ਲੈਪਟਾਪ ਵਗੈਰਾ ਲੈਣਾ ਹੈਗਾ। ਇਹ ਸਾਰਾ ਕੁਝ ਮੈਂ ਤੁਹਾਨੂੰ ਮੋਬਾਈਲ ਫੋਨ ਤੋਂ ਦੱਸਾਂਗਾ ਤੇ ਇਹਦੇ ਵਾਸਤੇ ਕੋਈ ਵੀ ਕੁਆਲੀਫਿਕੇਸ਼ਨ ਦੀ ਜ਼ਰੂਰਤ ਨਹੀਂ ਹੈਗੀ, ਨਾ BA, ਨਾ MA, ਨਾ PhD, ਨਾ ਪਲੱਸ 2, ਕੁਝ ਵੀ ਕਰਨਾ ਨਹੀਂ ਹੈਗਾ। ਜੇ ਤੁਹਾਨੂੰ ਕੁਝ ਵੀ ਨਹੀਂ ਆਉਂਦਾ, ਤੁਸੀਂ ਜਮੀ ਅਨਪੜ੍ਹ ਹੋ, ਤੁਸੀਂ ਕਹਿੰਦੇ ਵੀ ਯਾਰ ਸਾਡੇ ਕੋਲ ਤਾਂ ਮਤਲਬ ਵੀ ਕੋਈ ਕੰਟੈਂਟ ਹੀ ਨਹੀਂ ਹੈਗਾ ਵੀ ਅਸੀਂ ਕਿਹੜੇ ਕੰਟੈਂਟ ਤੇ ਕੰਮ ਕਰੀਏ, ਤਾਂ ਵੀ ਇਹ ਵੀਡੀਓ ਤੁਸੀਂ ਦੇਖੋ ਹੀ ਦੇਖੋ, ਕਿਉਂਕਿ ਇਹ ਵੀਡੀਓ ਦੇ ਵਿੱਚ ਤੁਹਾਨੂੰ ਮੈਂ ਇਹੋ ਜਿਹਾ ਸੌਖਾ ਤਰੀਕਾ ਦੱਸਾਂਗਾ ਨਾ, ਅਗਰ ਤੁਸੀਂ ਇਹ ਵੀਡੀਓ ਨੂੰ ਇਹ ਸ਼ੁਰੂ ਤੋਂ ਲੈ ਕੇ ਲਾਸਟ ਤੱਕ ਦੇਖ ਲਿਆ ਤਾਂ ਤੁਹਾਨੂੰ ਕੱਲੀ ਕੱਲੀ ਗੱਲ ਆ ਉਹ ਜਿਹੜੀ ਸਮਝ ਪੈ ਜਾਏਗੀ। ਇਹ ਜਿਹੜੀ ਵੀਡੀਓ ਦੇ ਮੈਂ ਦੋ ਪਾਰਟ ਬਣਾਵਾਂਗਾ। ਇੱਕ ਪਾਰਟ ਦੇ ਵਿੱਚ ਮੈਂ ਤੁਹਾਨੂੰ ਦੱਸਾਂਗਾ, ਆਹ ਜਿਹੜਾ ਹੁਣ ਪਰ ਤੁਸੀਂ ਵੀਡੀਓ ਦੇਖਦੇ ਹੋ, ਇਹਦੇ ਵਿੱਚ ਮੈਂ ਤੁਹਾਨੂੰ ਦੱਸਾਂਗਾ ਵੀ ਤੁਸੀਂ ਕਿਵੇਂ ਤੁਸੀਂ ਕੰਮ ਕਰਨਾ ਵਾ। ਜਿਹੜਾ ਇਹਦਾ ਦੂਜਾ ਪਾਰਟ ਆਊਗਾ, ਦੂਜਾ ਭਾਗ ਆਊਗਾ, ਉਹਦੇ ਵਿੱਚ ਤੁਹਾਨੂੰ ਮੈਂ ਪ੍ਰੈਕਟੀਕਲ ਕਰਕੇ ਦਿਖਾਊਂਗਾ ਵੀ ਤੁਸੀਂ ਕਿਵੇਂ ਉਹ ਕੰਮ ਨੂੰ ਕਰਨਾ ਵਾ ਤੇ ਤੁਸੀਂ 5 ਤੋਂ 10 ਦਿਨਾਂ ਬਾਅਦ ਹੀ ਤੁਸੀਂ YouTube ਤੋਂ ਪੈਸੇ ਕਮਾਉਣੇ ਆ ਜਿਹੜੇ ਉਹ ਸ਼ੁਰੂ ਕਰ ਦੋਗੇ। ਦੇਖੋ ਜੀ, ਜਿਵੇਂ ਨਾ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ, ਜਿਹੜੇ ਛੋਟੇ ਬੱਚੇ ਨੇ ਨਾ ਉਹ ਮੋਬਾਈਲ ਫੋਨ ਤੋਂ ਬਿਨਾਂ ਬਿਲਕੁਲ ਨਹੀਂ ਰਹਿੰਦੇ ਹੈਗੇ। ਉਹ ਬੱਚੇ ਦੀਆਂ ਕਹਾਣੀਆਂ ਦੇਖਦੇ ਹੀ ਰਹਿੰਦੇ ਆ, ਹਨਾ। ਉਹ ਅਲੱਗ ਇੱਕ ਇੱਕ ਕਹਾਣੀ ਖਤਮ ਹੁੰਦੀ ਆ, ਦੂਜੀ ਲਾ ਲੈਂਦੇ ਆ, ਦੂਜੀ ਖਤਮ ਹੁੰਦੀ, ਤੀਜੀ ਲਾ ਲੈਂਦੇ ਆ, ਹਨਾ। ਜਦੋਂ ਤੱਕ ਉਹ ਮੋਬਾਈਲ ਫੋਨ ਨਹੀਂ ਨਾ ਦੇਖਦੇ ਹੈਗੇ, ਉਦੋਂ ਤੱਕ ਤਾਂ ਉਹ ਰੋਟੀ ਵੀ ਨਹੀਂ ਖਾਂਦੇ ਹੈਗੇ। ਬਸ ਆਪਾਂ ਕਰਨਾ ਸਿਰਫ ਉਹੀ ਚੀਜ਼ ਆ, ਆਪਾਂ ਬੱਚਿਆਂ ਦੀ ਜਿਹੜੀ ਕਾਰਟੂਨ ਵਾਲੀ ਵੀਡੀਓ ਨੇ ਆਪਾਂ ਉਹ ਬਣਾਉਣੀਆਂ ਨੇ ਤੇ ਉਹਨੂੰ ਕਿਵੇਂ ਬਣਾਉਣਾ ਵਾ ਉਹ ਬਹੁਤ ਹੀ ਸੌਖਾ ਤਰੀਕਾ, ਉਹ ਮੈਂ ਤੁਹਾਨੂੰ ਦੱਸਾਂਗਾ ਤੁਸੀਂ ਕਿਵੇਂ ਬਣਾਉਣਾ ਵਾ, ਠੀਕ ਹੈ ਜੀ। ਉਹ ਜਿਹੜੀ ਵੀਡੀਓ ਨੇ ਜਿਹੜੀ ਚੱਲਦੀਆਂ ਇਕੱਲੇ ਆਪਣੇ ਇੰਡੀਆ ਦੇ ਵਿੱਚ ਜਾਂ ਆਪਣੇ ਇਕੱਲੇ ਪੰਜਾਬ ਦੇ ਵਿੱਚ ਨਹੀਂ ਦੇਖੀਆਂ ਜਾਂਦੀਆਂ ਹੈਗੀਆਂ, ਜਿਹੜੀਆਂ ਉਹ ਵੀਡੀਓ ਨੇ ਉਹ ਆਲ ਵਰਲਡ, ਪੂਰੇ ਵਰਲਡ ਦੇ ਵਿੱਚ ਦੇਖੀ ਜਾਂਦੀਆਂ ਨੇ। ਉਹਨਾਂ ਨੂੰ ਗੋਰਿਆਂ ਦੇ ਬੱਚੇ ਵੀ ਜਿਹੜੇ ਨੇ ਉਹ ਬਹੁਤ ਜ਼ਿਆਦਾ ਦੇਖਦੇ ਨੇ ਤੇ ਉਹਦੇ ਤੋਂ ਜਿਹੜੀ ਕਮਾਈ ਹੁੰਦੀ ਆ ਮਹੀਨੇ ਦੇ ਬਹੁਤ ਹੀ ਜ਼ਿਆਦਾ ਹੁੰਦੀ ਆ, ਹਨਾ। ਉਹ ਕਿਵੇਂ ਤੁਸੀਂ ਕੰਮ ਕਰਨਾ, ਦੇਖੋ ਆਪਾਂ ਕੀ ਕਰਨਾ, ਸਭ ਤੋਂ ਪਹਿਲਾਂ ਆਪਾਂ YouTube channel ਬਣਾ ਲੈਣਾ।
YouTube channel ਬਣਾ ਲੈਣਾ, Facebook ਜਿਹੜਾ ਆਪਾਂ ਉਹ ਪੇਜ ਬਣਾ ਲੈਣਾ, ਕਿਉਂਕਿ ਦੁਨੀਆ ਦੇ ਵਿੱਚ ਜਿਹੜਾ ਸਾਰਿਆਂ ਨਾਲੋਂ ਵੱਧ ਚੀਜ਼ਾਂ ਦੇਖੀਆਂ ਜਾਂਦੀਆਂ ਨੇ ਉਹ YouTube ਤੇ Facebook ਦੇਖਿਆ ਜਾਂਦਾ। Instagram ਆ, Instagram ਵੀ ਦੇਖਿਆ ਜਾਂਦਾ, ਉਹ 'ਤੇ ਵੀ ਤੁਸੀਂ ਆਪਣਾ ਪੇਜ ਬਣਾ ਲੈਂਦੇ ਹੋ, ਠੀਕ ਆ। ਤੁਸੀਂ ਇਹ ਤਿੰਨ ਚੀਜ਼ਾਂ ਕਰਨੀਆਂ, YouTube, Facebook ਤੇ Instagram, ਇਹਨਾਂ 'ਤੇ ਤੁਸੀਂ ਪੇਜ ਤੇ ਚੈਨਲ ਬਣਾ ਲੈਣਾ। ਤੁਸੀਂ ਜਦੋਂ ਚੈਨਲ ਬਣ ਗਿਆ ਜਾਏਗਾ ਤੁਹਾਡਾ, ਹੁਣ ਇਹਦੇ ਤੇ ਤੁਸੀਂ ਕੋਈ ਵੀ, ਚਾਹੇ ਤੁਹਾਡੇ ਘਰ ਦੇ ਵਿੱਚ ਕੋਈ ਵੀ ਬੱਚਾ ਵਾ ਨਾ, ਤੁਸੀਂ ਉਹਦੇ ਨਾਂ ਤੇ ਵੀ ਆਪਣਾ YouTube channel ਆ ਜਿਹੜਾ ਤੁਸੀਂ ਰੱਖ ਸਕਦੇ ਹੋ। ਜਦੋਂ YouTube channel ਤੁਸੀਂ ਰੱਖ ਲਿਆ, ਉਹਦੀ ਸਾਰੀ ਸੈਟਿੰਗ ਤੁਸੀਂ ਕਰ ਲਈ ਤੁਹਾਡੇ ਚੈਨਲ ਦੀ, ਹਨਾ, ਤੇ ਉਹ ਤੋਂ ਬਾਅਦ ਤੁਸੀਂ ਵੀਡੀਓ ਨੂੰ ਸ਼ੂਟ ਕਿਵੇਂ ਕਰਨਾ ਵਾ? ਦੇਖੋ, ਤੁਸੀਂ ਕੁਝ ਵੀ ਨਹੀਂ ਕਰਨਾ। ਜੇ ਤੁਹਾਨੂੰ ਕੁਝ ਵੀ ਨਹੀਂ ਨਾ ਆਉਂਦਾ ਹੈਗਾ, ਆਪਾਂ ਕਾਰਟੂਨ ਵਾਲੀ ਵੀਡੀਓ ਨੇ ਜਿਹੜੀ ਉਹ ਬਣਾਉਣੀ ਨੇ, ਉਹਨੂੰ ਕਿਵੇਂ ਬਣਾਉਣਾ? ਤੁਸੀਂ AI ਦਾ ਨਾਂ ਤਾਂ ਸੁਣਿਆ ਹੋਣਾ, ਹਨਾ? AI ਦਾ ਨਾਂ ਤਾਂ ਤੁਸੀਂ ਸੁਣਿਆ ਹੋਣਾ। ਆਪਾਂ ਸਾਰਾ ਕੰਮ AI ਤੋਂ ਹੀ ਕਰਾਉਣਾ ਵਾ। ਜਿਹੜੀ ਸਕ੍ਰਿਪਟ ਹੋਏਗੀ, ਸਕ੍ਰਿਪਟ ਵੀ ਆਪਾਂ AI ਤੋਂ ਲੈਣੀ ਆ, ਠੀਕ ਆ। AI ਨੂੰ ਓਪਨ ਕਰ ਲੈਣਾ ਹਰ ਇੱਕ ਮੋਬਾਈਲ ਫੋਨ ਦੇ ਵਿੱਚ। ਅਗਰ ਤੁਸੀਂ ਮਤਲਬ ਐਂਡਰੋਇਡ ਮੋਬਾਈਲ ਫੋਨ ਯੂਜ਼ ਕਰਦੇ ਹੋ ਜਾਂ ਆਈਫੋਨ ਯੂਜ਼ ਕਰਦੇ ਹੋ, ਐਂਡਰੋਇਡ ਦੇ ਵਿੱਚ ਪਲੇ ਸਟੋਰ ਦੇ ਵਿੱਚ ਜਾਓ, ਪਲੇ ਸਟੋਰ ਦੇ ਵਿੱਚ ਜਾ ਕੇ ਲਿਖੋ AI, AI application ਨੂੰ ਡਾਊਨਲੋਡ ਕਰ ਲਓ, ਠੀਕ ਹੈ ਜੀ। ਜਿਨ੍ਹਾਂ ਕੋਲ ਆਈਫੋਨ ਆ, ਉਹ ਆਪਣੇ ਐਪ ਸਟੋਰ ਦੇ ਵਿੱਚ ਜਾਓ, ਐਪ ਸਟੋਰ ਦੇ ਵਿੱਚੋਂ ਤੁਸੀਂ AI ਨੂੰ ਤੁਸੀਂ ਡਾਊਨਲੋਡ ਕਰ ਲਓ। ਜਦੋਂ ਤੁਸੀਂ AI ਨੂੰ ਡਾਊਨਲੋਡ ਕਰ ਲਓਗੇ ਤਾਂ ਉਹਨੂੰ ਤੁਸੀਂ ਸਾਈਨ ਇਨ ਕਰ ਲੈਣਾ ਆਪਣੀ Gmail ID ਦੇ ਨਾਲ। Gmail ID ਦੇ ਨਾਲ ਸਾਈਨ ਇਨ ਕਰਨ ਤੋਂ ਬਾਅਦ ਤੁਸੀਂ ਉੱਤੇ ਜਾ ਕੇ ਲਿਖਣਾ ਵਾ ਕਿਡਸ ਸਟੋਰੀ, ਠੀਕ ਆ। ਕਿਡਸ ਸਟੋਰੀ ਇਦਾਂ ਲਿਖੋਗੇ ਨਾ ਜਦੋਂ, ਲਾਸਟ ਦੇ ਵਿੱਚ ਲਿਖ ਦਿਓ ਹਿੰਦੀ, ਕਿਡਸ ਸਟੋਰੀ ਹਿੰਦੀ, ਕਿਉਂਕਿ ਆਪਾਂ ਹਿੰਦੀ ਦੇ ਵਿੱਚ ਬਣਾਉਣੀ ਆ। ਜੇ ਤੁਸੀਂ ਇੰਗਲਿਸ਼ ਦੇ ਵਿੱਚ ਬਣਾਉਣਾ ਚਾਹੁੰਦੇ ਹੋ, ਇੰਗਲਿਸ਼ ਦੇ ਵਿੱਚ ਵੀ ਤੁਸੀਂ ਬਣਾ ਸਕਦੇ ਹੋ, ਫਿਰ ਤੁਸੀਂ ਇੰਗਲਿਸ਼ ਲਿਖ ਦੇਣਾ, ਬਟ ਆਪਾਂ ਹਿੰਦੀ ਦੇ ਵਿੱਚ ਬਣਾਵਾਂਗੇ। ਹੁਣ ਤੁਸੀਂ ਕੀ ਕਰਨਾ, ਜਦੋਂ ਕਿਡਸ ਸਟੋਰੀ ਤੁਸੀਂ ਲਿਖੋਗੇ, ਉਹ ਤੁਹਾਨੂੰ ਬਹੁਤ ਸਾਰੀ ਇੱਕ ਲੰਬੀ ਕਿਡਸ ਸਟੋਰੀ ਲਿਖ ਕੇ ਦੇ ਦੇਗਾ। ਤੁਸੀਂ ਉਹਨੂੰ ਕੀ ਕਰਨਾ, ਕਾਪੀ ਕਰ ਲੈਣਾ ਬਸ। ਕਾਪੀ ਕਰ ਲਿਆ, ਜਦੋਂ ਕਾਪੀ ਕਰ ਲਓਗੇ ਫਿਰ ਤੁਸੀਂ Google Chrome ਦੇ ਵਿੱਚ ਜਾਣਾ, Google Chrome ਦੇ ਵਿੱਚ ਜਾਣਾ। Google Chrome ਦੇ ਵਿੱਚ ਜਾ ਕੇ ਤੁਸੀਂ ਲਿਖਣਾ ਵਾ 11 ਲੈਬਸ, 11 ਲੈਬਸ। ਆਹ ਜਿਹੜੀ ਚੀਜ਼ਾਂ ਮੈਂ ਦੱਸਦਾ ਪਿਆ ਨਾ, ਇੱਥੇ ਮੈਂ ਆਲਰੇਡੀ ਪਹਿਲਾਂ ਵੀਡੀਓ ਬਣਾਈਆਂ ਹੋਈਆਂ ਨੇ ਇਹਦੇ ਤੇ, ਤੁਸੀਂ ਜਾ ਕੇ ਦੇਖ ਸਕਦੇ ਹੋ ਮੇਰੇ ਚੈਨਲ ਤੇ। 11 ਲੈਬਸ ਦੇ ਵਿੱਚ ਜਾ ਕੇ ਆਪਾਂ ਕੀ ਕਰਨਾ, ਜਿਹੜੀ ਸਟੋਰੀ ਆਪਾਂ AI ਤੋਂ ਆਪਾਂ ਲਈ ਸੀਗੀ, ਉਹਦੀ ਆਪਾਂ ਵਾਇਸ ਓਵਰ ਕਰਨਾ ਵਾ, ਜਿਹਨੂੰ VO ਕਹਿ ਦਿੰਦੇ ਆ, ਹਨਾ। ਆਪਾਂ ਉਹਦਾ VO ਕਰਨਾ, ਯਾਨੀ ਕਿ ਵਾਇਸ ਓਵਰ ਕਰਨਾ ਉਹਦਾ। ਉਹਨੂੰ ਤੁਸੀਂ ਵੀ ਕਰ ਸਕਦੇ ਹੋ। ਉਹ ਕਿਵੇਂ ਕਰਨਾ, ਮਤਲਬ ਜੋ ਕਹਾਣੀ ਹਿੰਦੀ ਦੇ ਵਿੱਚ ਲਿਖੀ ਆ, ਉਹ ਕਹਾਣੀ ਨੂੰ ਤੁਸੀਂ ਦੇਖ ਕੇ ਪੜ੍ਹੀ ਜਾਣਾ। एक बार की बात है, एक छोटा बच्चा गांव में घूम रहा था, उसको एक छोटा सा हाथी दिखा, उसको वो हाथी बहुत ही अच्छा लगा। ਇੱਦਾਂ ਬੋਲ ਕੇ ਤੁਸੀਂ ਵਾਇਸ ਰਿਕਾਰਡ ਕਰ ਲੈਣੀ ਹੈ। ਜੇ ਤੁਸੀਂ ਕਹਿੰਦੇ ਹੋ ਵੀ ਯਾਰ ਅਸੀਂ ਆਪਣੀ ਆਵਾਜ਼ ਵੀ ਨਹੀਂ ਦੇਣਾ ਚਾਹੁੰਦੇ, ਫਿਰ ਤੁਸੀਂ 11 ਲੈਬਸ ਦੇ ਵਿੱਚ ਜਾਣਾ, ਉਹ ਜਿਹੜਾ ਕਾਪੀ ਕੀਤਾ ਸੀ ਡਾਟਾ, ਉਹਦੇ ਵਿੱਚ ਤੁਸੀਂ ਪੇਸਟ ਕਰ ਦੇਣਾ, ਠੀਕ ਹੈ ਜੀ। ਉਹਦੇ ਵਿੱਚ ਤੁਸੀਂ ਪੇਸਟ ਕਰ ਦੇਣਾ, ਪੇਸਟ ਕਰਕੇ ਉਹ ਤੁਹਾਨੂੰ ਦੇ ਦੇਗਾ, ਤੁਸੀਂ ਉਹਨੂੰ ਡਾਊਨਲੋਡ ਕਰ ਲੈਣਾ। ਜਦੋਂ ਤੁਸੀਂ ਡਾਊਨਲੋਡ ਕਰ ਲਓਗੇ, ਉਹਨੂੰ ਗੈਲਰੀ ਦੇ ਵਿੱਚ ਚੱਲ ਜਾਣਾ। ਫਿਰ ਉਸ ਤੋਂ ਬਾਅਦ ਜਿਹੜਾ ਕੀ ਕਰਨਾ, ਦੇਖੋ ਆਪਣੀ ਸਟੋਰੀ ਵੀ ਆਪਣੇ ਕੋਲ ਆ ਗਈ ਆ, ਸਟੋਰੀ ਵੀ ਆ ਗਈ, ਫਿਰ ਆਪਣੇ ਕੋਲ ਵਾਇਸ ਵੀ ਆ ਗਈ, VO ਵੀ ਆ ਗਈ ਆਪਣੇ ਕੋਲ, ਠੀਕ ਹੈ ਜੀ। ਹੁਣ ਮੇਨ ਚੀਜ਼ ਆ, ਫੋਟੋਆਂ ਚਾਹੀਦੀਆਂ ਨੇ ਸਾਨੂੰ, ਫੋਟੋਆਂ ਚਾਹੀਦੀਆਂ ਨੇ, ਉਹ ਕਿਵੇਂ ਲਵਾਂਗੇ? ਉਹੀ ਫਿਰ ਆਪਾਂ AI ਦੇ ਵਿੱਚ ਜਾਵਾਂਗੇ। ਜੋ ਆਪਾਂ ਸਟੋਰੀ ਲਿਖੀ ਸੀ ਨਾ, ਸਟੋਰੀ ਦੇ ਵਿੱਚ ਤੁਸੀਂ ਇੱਕ ਚੀਜ਼ ਲਿਖਣੀ ਆ, इस कहानी की हर एक लाइन का ਲਾਈਨ ਕਾ ਪ੍ਰੋਂਪਟ ਲਿਖ ਕਰ ਦਿਓ, ਪ੍ਰੋਂਪਟ ਲਿਖ ਕੇ ਦਿਓ। ਜਦੋਂ ਤੁਸੀਂ ਇਹ ਚੀਜ਼ ਲਿਖ ਦੋਗੇ, ਤੁਹਾਨੂੰ ਪੂਰੀ ਕਹਾਣੀ ਦੀ ਮਤਲਬ ਫੋਟੋ ਵਾਲੀ ਤੁਹਾਨੂੰ ਪ੍ਰੋਂਪਟ ਲਿਖ ਕੇ ਦੇ ਦੇਗਾ। ਤੁਸੀਂ ਫਿਰ ਕੀ ਕਰਨਾ, ਉਹਨੂੰ ਤੁਸੀਂ ਕਾਪੀ ਕਰ ਲੈਣਾ ਤੇ ਤੁਸੀਂ ਇਮੇਜ ਜਨਰੇਟਰ ਦੇ ਵਿੱਚ ਜਾਣਾ। ਇਮੇਜ ਜਨਰੇਟਰ ਦੇ ਵਿੱਚ ਜਾ ਕੇ ਉਹ ਸਾਰੀ ਕੱਲੀ ਕੱਲੀ ਨੂੰ ਤੁਸੀਂ ਡਾਊਨਲੋਡ ਕਰ ਲੈਣਾ। ਡਾਊਨਲੋਡ ਕਰਨ ਤੋਂ ਬਾਅਦ ਫਿਰ ਆਪਣਾ ਲਾਸਟ ਐਂਡ ਫਾਈਨਲ ਪਾਰਟ ਆ ਜਿਹੜਾ, ਉਹ ਹੈਗਾ VN video editor. ਤੁਸੀਂ ਕੀ ਕਰਨਾ, VN ਦੇ ਵਿੱਚ ਜਾ ਕੇ ਜਿਹੜੀ ਕਹਾਣੀ ਆਪਾਂ ਮਤਲਬ ਵੀ ਡਾਊਨਲੋਡ ਕੀਤੀ ਸੀਗੀ, ਉਹ ਜਿਹੜੀ ਵਾਇਸ ਓਵਰ ਜਿਹੜੀ ਆਪਾਂ ਡਾਊਨਲੋਡ ਕੀਤੀ ਆਵਾਜ਼ ਵਾਲੀ, ਉਹਦੇ ਤੇ ਤੁਸੀਂ ਲੇਅਰ ਤੇ ਰੱਖ ਦੇਣੀ ਹੈ। ਫਸਟ ਲੇਅਰ ਤੇ ਉਹ ਆ ਜਾਏਗੀ, ਸੈਕਿੰਡ ਲੇਅਰ ਤੇ ਤੁਹਾਡੀ ਜਿਹੜੀ ਫੋਟੋ ਤੁਸੀਂ ਡਾਊਨਲੋਡ ਕੀਤਾ ਸੀ, ਉਹ ਸਾਰੀਆਂ ਡਾਊਨਲੋਡ ਆ ਜਾਣਗੀਆਂ, ਠੀਕ ਹੈ ਜੀ। ਆਹ ਤੁਹਾਡੀ ਵਾਇਸ ਓਵਰ ਹੋ ਗਈ, ਠੀਕ ਹੈ ਜੀ। ਆਹ ਤੁਹਾਡੀ ਫੋਟੋ ਹੋ ਗਈਆਂ, ਆਹ ਫੋਟੋਆਂ ਹੋ ਗਈਆਂ ਸਾਰੀਆਂ, ਠੀਕ ਹੈ ਜੀ। ਹੁਣ ਆਹ ਫੋਟੋਆਂ ਦੇ ਵਿੱਚ ਐਨੀਮੇਸ਼ਨ ਲਾ ਦੇਣੇ ਆ ਤੇ ਥੱਲੇ ਤੁਹਾਡੀ ਆਵਾਜ਼ ਜਿਹੜੀ ਚੱਲੇਗੀ ਕਹਾਣੀ ਦੀ ਚੱਲਦੀ ਰਹੇਗੀ ਤੇ ਥੱਲੇ ਵਾਇਸ ਓਵਰ ਆ ਜਿਹੜੀ ਉਹ ਚੱਲਦੀ ਰਹੇਗੀ, ਠੀਕ ਹੈ ਜੀ। ਹੁਣ ਤੁਸੀਂ ਕੀ ਕਰਨਾ, ਇਹਦੇ ਤੇ ਇੱਕ ਬੈਕਗ੍ਰਾਉਂਡ ਮਿਊਜ਼ਿਕ ਵੀ ਲਾ ਦੇਣਾ। ਬੈਕਗ੍ਰਾਉਂਡ ਮਿਊਜ਼ਿਕ ਵੀ ਤੁਹਾਨੂੰ VN ਦੇ ਵਿੱਚ ਬਿਲਕੁਲ ਫ੍ਰੀ ਮਿਲ ਜਾਣਾ। ਫਿਰ ਤੁਸੀਂ ਇਹਨੂੰ ਐਕਸਪੋਰਟ ਕਰ ਲੈਣਾ ਤੇ ਤੁਹਾਡੀ ਗੈਲਰੀ ਦੇ ਵਿੱਚ ਜਿਹੜੀ ਉਹ ਸੇਵ ਹੋ ਜਾਏਗੀ। ਜਦੋਂ ਤੁਹਾਡੀ ਗੈਲਰੀ ਦੇ ਵਿੱਚ ਸੇਵ ਹੋ ਜਾਏਗੀ, ਫਿਰ YouTube ਤੇ ਜਾਓ, YouTube ਤੇ ਉਹ ਵੀਡੀਓ ਨੂੰ ਚੱਕ ਕੇ ਤੁਸੀਂ ਅਪਲੋਡ ਕਰ ਦਿਓ, ਬਸ ਹੋਰ ਕੁਝ ਨਹੀਂ ਕਰਨਾ। Facebook ਤੇ ਜਾਓ, ਅਪਲੋਡ ਕਰ ਦਿਓ। Instagram ਦੇ ਉੱਤੇ ਜਾਓ, Instagram ਤੇ ਅਪਲੋਡ ਕਰ ਦਿਓ, ਹੋਰ ਕੁਝ ਵੀ ਨਹੀਂ ਕਰਨਾ। ਜਿਹੜੀ ਤੁਹਾਡੀ ਕਹਾਣੀ ਦੀ ਜਿਹੜੀ ਟਾਈਮ ਲੈਂਥ ਹੋਏਗੀ, ਉਹ 3 ਤੋਂ ਲੈ ਕੇ ਤੁਸੀਂ 10 ਮਿੰਟ ਦੀ ਰੱਖ ਸਕਦੇ ਹੋ, ਤਾਂ ਕਿ ਬੱਚੇ ਉਹਨੂੰ ਬਹੁਤ ਜ਼ਿਆਦਾ ਦੇਖਦੇ ਨੇ। ਜਿੰਨੀ ਲੰਬੀ ਤੁਹਾਡੀ ਵੀਡੀਓ ਬੱਚੇ ਦੇਖਣਗੇ, ਇੰਟਰਸਟ ਹੋਊਗੀ ਤੇ ਤੁਹਾਡੀ ਵੀਡੀਓ ਉਨੀ ਜ਼ਿਆਦਾ ਵਾਇਰਲ ਹੋਊਗੀ ਤੇ ਤੁਸੀਂ ਉਨੇ ਜ਼ਿਆਦਾ ਤੁਸੀਂ ਜਿਹੜੇ ਪੈਸੇ ਆ ਉਹ ਕਮਾ ਸਕਦੇ ਹੋ। ਕਿਉਂਕਿ ਆਹ ਜਿਹੜੀ ਬੱਚਿਆਂ ਵਾਲੀ ਵੀਡੀਓ ਹੁੰਦੀ ਆ, ਇਹ ਸਿਰਫ ਆਪਣੇ ਪੰਜਾਬ ਦੇ ਵਿੱਚ, ਹਿੰਦੁਸਤਾਨ ਦੇ ਵਿੱਚ ਨਹੀਂ, ਇਹ ਪੂਰੇ ਵਰਲਡ ਦੇ ਵਿੱਚ ਦੇਖੀ ਜਾਂਦੀ ਹੈ, ਜਿਹਦੇ ਨਾਲ ਸਾਨੂੰ RPM ਜਿਹਨੂੰ ਆਪਾਂ ਕਹਿ ਦਿੰਦੇ ਆ, ਉਹ ਸਾਨੂੰ ਬਹੁਤ ਜ਼ਿਆਦਾ ਮਿਲਦਾ। ਇਹਦੀ ਮਹੀਨੇ ਦੀ ਕਮਾਈ ਮੰਨ ਕੇ ਚੱਲੋ, ਇਹਦੀ ਜੇ ਆਪਾਂ ਮੰਨ ਕੇ ਚੱਲੀਏ 1 ਲੱਖ ਰੁਪਏ ਤੋਂ ਜ਼ਿਆਦਾ ਹੁੰਦੀ ਹੈ ਇਹਦੀ ਕਮਾਈ, ਠੀਕ ਹੈ ਜੀ। ਇੱਦਾਂ ਇਸ ਤਰੀਕੇ ਨਾਲ ਤੁਸੀਂ ਜਿਹੜਾ ਉਹ ਤੁਸੀਂ ਕੰਮ ਕਰ ਸਕਦੇ ਹੋ। ਇਹ ਬਹੁਤ ਹੀ ਸੌਖਾ ਤਰੀਕਾ, ਇਹਦੇ ਵਾਸਤੇ ਕੋਈ ਪੜ੍ਹਾਈ ਦੀ ਲੋੜ ਨਹੀਂ ਹੈਗੀ, ਕਿਸੇ ਕੁਆਲੀਫਿਕੇਸ਼ਨ ਦੀ ਲੋੜ ਨਹੀਂ ਹੈਗੀ, ਇਹਦੇ ਵਾਸਤੇ ਮਤਲਬ ਕਿਸੇ ਲੈਪਟਾਪ ਦੀ ਲੋੜ ਨਹੀਂ ਹੈਗੀ, ਕਿਸੇ ਮਤਲਬ ਕੰਪਿਊਟਰ ਦੀ ਲੋੜ ਨਹੀਂ ਹੈਗੀ। ਸਿਰਫ ਤੁਸੀਂ ਆਪਣੇ ਮੋਬਾਈਲ ਫੋਨ ਤੋਂ ਤੁਸੀਂ ਆਪਣਾ ਲੈ ਸਕਦੇ ਹੋ। ਮੋਬਾਈਲ ਫੋਨ ਹਰ ਇੱਕ ਮੇਰੀ ਭੈਣ ਕੋਲ, ਹਰ ਇੱਕ ਮੇਰੇ ਭਰਾ ਕੋਲ ਹੈਗਾ ਵਾ। ਉੱਦਾਂ ਵੀ ਵੈਸੇ ਵੀ ਆਪਾਂ ਸਾਰਾ ਸਾਰਾ ਦਿਨ ਆਪਾਂ ਲੋਕਾਂ ਦੀ ਵੀਡੀਓ ਦੇਖਦੇ ਹੀ ਆ, ਆਪਾਂ ਕਿਉਂ ਨਾ ਆਪਾਂ ਆਪਣਾ ਕੰਮ ਸਟਾਰਟ ਕਰ ਲਈਏ। ਇਹਦੇ ਵੀ ਨਾਲ ਕੀ ਹੈ, ਇੱਕ ਤਾਂ ਤੁਹਾਡੀ ਦੇਖੋ ਜਿਹੜੀ ਤੁਹਾਡੀ ਨੌਲੇਜ ਆ, ਤੁਹਾਡੀ ਇੱਕ ਨੌਲੇਜ ਵਧੇਗੀ, ਇੱਕ ਤੁਸੀਂ YouTube ਤੋਂ ਤੁਸੀਂ ਪੈਸੇ ਵੀ ਕਮਾਓਗੇ ਤੇ ਤੁਸੀਂ ਆਪਣੇ ਘਰ ਦਾ ਖਰਚਾ ਤੁਸੀਂ ਬੜੇ ਆਰਾਮ ਨਾਲ ਤੁਸੀਂ ਕੱਢ ਲਓਗੇ। ਬਹੁਤ ਹੀ ਸੌਖਾ ਤਰੀਕਾ ਵਾ। ਸੋ ਇਹ ਸੀਗਾ ਆਪਣੀ ਵੀਡੀਓ ਦਾ ਜਿਹੜਾ ਪਹਿਲਾ ਪਾਰਟ ਸੀਗਾ, ਜਿਹੜਾ ਇਹ ਸੀਗਾ ਆਪਣਾ, ਹਨਾ। ਤੇ ਹੁਣ ਜਿਹੜਾ ਆਪਣਾ ਜਿਹੜਾ ਦੂਜਾ ਪਾਰਟ ਹੋਊਗਾ, ਉਹਦੇ ਵਿੱਚ ਮੈਂ ਤੁਹਾਨੂੰ ਦੱਸੂਗਾ ਮਤਲਬ ਤੁਸੀਂ AI ਤੋਂ ਕਿਵੇਂ ਤੁਸੀਂ ਵੀਡੀਓ ਨੂੰ, ਸਕ੍ਰਿਪਟ ਨੂੰ ਕਿਵੇਂ ਲੈਣਾ ਵਾ, ਕਿਵੇਂ ਲਿਖਣਾ, ਕਿਵੇਂ ਡਾਊਨਲੋਡ ਕਰਨਾ, ਉਹ ਸਾਰਾ ਮੈਂ ਤੁਹਾਨੂੰ ਅੱਗੇ ਵੀਡੀਓ ਦੇ ਵਿੱਚ ਦੱਸਾਂਗਾ। ਉਹ ਆਪਣਾ ਪਾਰਟ 2 ਹੋਏਗਾ। ਸੋ ਜਿਹੜੇ ਮੇਰੇ ਭੈਣ ਭਰਾਵਾਂ ਨੇ ਇਹ ਵੀਡੀਓ ਦੇਖ ਲਿਆ, ਪਲੀਜ਼ ਇਸ ਵੀਡੀਓ ਥੱਲੇ ਵੱਧ ਤੋਂ ਵੱਧ ਕਮੈਂਟ ਲਿਖੋ ਵੀ ਵੀਰ ਜੀ ਪਾਰਟ 2 ਆ ਜਿਹੜਾ ਲੈ ਕੇ ਆਓ। ਜਿੰਨੇ ਜ਼ਿਆਦਾ ਤੁਹਾਡੇ ਕਮੈਂਟ ਹੋਣਗੇ, ਉਨੀ ਛੇਤੀ ਜਿਹੜਾ ਮੈਂ ਪਾਰਟ 2 ਆ ਜਿਹੜਾ ਉਹ ਲੈ ਕੇ ਆਉਂਗਾ। ਉਹਦੇ ਵਿੱਚ ਤੁਹਾਨੂੰ ਮੈਂ ਇਕੱਲਾ ਇਕੱਲਾ ਪ੍ਰੈਕਟੀਕਲ ਕਰਕੇ ਦਿਖਾਵਾਂਗਾ ਕਿਵੇਂ ਤੁਸੀਂ ਵਾਇਸ ਓਵਰ ਕਰਨਾ ਵਾ, ਕਿਵੇਂ ਤੁਸੀਂ ਮਤਲਬ ਵੀ ਸਕ੍ਰਿਪਟ ਲਿਖਣੀ ਆ, ਕਿਵੇਂ ਤੁਸੀਂ ਫੋਟੋ ਡਾਊਨਲੋਡ ਕਰਨੀਆਂ ਨੇ, ਕਿਵੇਂ ਤੁਸੀਂ ਵੀਡੀਓ ਨੂੰ ਐਡਿਟ ਕਰਨਾ, ਪੂਰੀ ਜਾਣਕਾਰੀ ਦੇ ਵਿੱਚ ਮੈਂ ਤੁਹਾਨੂੰ ਦੱਸਾਂਗਾ। ਸੋ ਅਗਰ ਤੁਸੀਂ ਸਾਰੇ ਅਗਰ ਮੇਰੇ ਭੈਣ ਭਰਾ ਕਹਿੰਦੇ ਵੀ ਮੈਂ ਪਾਰਟ 2 ਲੈ ਕੇ ਆਵਾਂ ਜਲਦੀ ਤੋਂ ਜਲਦੀ, ਤਾਂ ਪਲੀਜ਼ ਇਸ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰੋ ਤੇ ਇਹ ਥੱਲੇ ਵੱਧ ਤੋਂ ਵੱਧ ਕਮੈਂਟ ਕਰਕੇ ਜ਼ਰੂਰ ਲਿਖੋ ਵੀ ਮੈਂ ਪਾਰਟ 2 ਆ ਜਿਹੜਾ ਉਹ ਲੈ ਕੇ ਆਵਾਂ।
ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ, ਕਿਉਂਕਿ ਮੈਂ ਇਸੀ ਤਰ੍ਹਾਂ ਦੀ ਵੀਡੀਓ ਤੁਹਾਡੇ ਵਾਸਤੇ ਲੈ ਕੇ ਆਉਂਦਾ ਰਹਿੰਦਾ ਵਾਂ। ਤੇ ਜੇ ਤੁਸੀਂ ਮੇਰੀ ਜਿੰਨੀਆਂ ਵੀ ਮੇਰੀ ਤੁਸੀਂ ਵੀਡੀਓ ਦੇਖੋਗੇ, ਉਹ 'ਤੇ ਮੈਂ ਬਹੁਤ ਸਾਰਾ ਕੰਟੈਂਟ ਪਾਇਆ ਹੋਇਆ ਵਾ, ਮਤਲਬ ਤੁਸੀਂ ਕਿਸ ਕਿਸ ਟੌਪਿਕ ਦੇ ਉੱਤੇ ਤੁਸੀਂ ਕੰਮ ਕਰ ਸਕਦੇ ਹੋ, ਕਿਸ ਟੌਪਿਕ ਤੋਂ ਤੁਸੀਂ ਮਹੀਨੇ ਦੇ ਜਿਹੜੇ ਤੁਸੀਂ 50,000 ਤੋਂ ਲੈ ਕੇ ਲੱਖ ਰੁਪਈਆ ਤੁਸੀਂ ਜਿਹੜਾ ਬੜੇ ਆਰਾਮ ਨਾਲ ਤੁਸੀਂ ਉਹ ਕਮਾ ਸਕਦੇ ਹੋ। ਉਹ ਪੂਰੀ ਜਾਣਕਾਰੀ ਮੈਂ ਤੁਹਾਨੂੰ ਆਪਣੀ ਬਹੁਤ ਸਾਰੀ ਵੀਡੀਓ ਦੇ ਵਿੱਚ ਦੱਸੀਆਂ ਹੋਈਆਂ ਨੇ। ਤੋ ਪਲੀਜ਼ ਤੁਸੀਂ ਮੇਰੇ YouTube channel ਤੇ ਜਾਓ, ਜਾ ਕੇ ਤੁਸੀਂ ਉਹ ਜਿਹੜੀ ਮੇਰੀ ਪੁਰਾਣੀ ਵੀਡੀਓ ਨੂੰ ਤੁਸੀਂ ਉਹਨਾਂ ਨੂੰ ਵੀ ਜਾ ਕੇ ਵਾਚ ਕਰੋ, ਤੁਹਾਨੂੰ ਉਹਨਾਂ ਤੋਂ ਬਹੁਤ ਕੁਝ ਜਿਹੜਾ ਉਹ ਸਿੱਖਣ ਨੂੰ ਮਿਲੇਗਾ। ਕਿਉਂਕਿ ਤੁਸੀਂ ਗੱਲਾਂ ਗੱਲਾਂ ਦੇ ਵਿੱਚ 2023 ਵੀ ਕੱਢਤਾ, 2024 ਵੀ ਕੱਢਤਾ, ਤੁਸੀਂ ਬਹੁਤ ਟਾਈਮ ਆ ਜਿਹੜਾ ਤੁਸੀਂ ਆਪਣਾ ਖਰਾਬ ਕਰ ਲਿਆ। ਹਜੇ 2025 ਆ ਜਿਹੜਾ ਸਟਾਰਟ ਹੀ ਹੋਇਆ ਵਾ। ਮੈਂ ਕਹਿੰਦਾ ਤੁਸੀਂ 2 ਤੋਂ 3 ਮਹੀਨੇ ਤੁਸੀਂ ਕੰਮ ਕਰ ਲਓ ਤੇ 2025 ਦੇ ਵਿੱਚ ਤੁਸੀਂ ਦੇਖਿਓ, ਤੁਸੀਂ ਮਹੀਨੇ ਦੇ ਲੱਖਾਂ ਰੁਪਏ ਜਿਹੜੇ ਤੁਸੀਂ ਉਹ ਕਮਾਉਣੇ ਸ਼ੁਰੂ ਕਰ ਦੋਗੇ ਜੀ। ਸੋ ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਸਿਰਫ ਇੰਨਾ ਹੀ ਜੀ। ਬਹੁਤ ਛੇਤੀ ਮੈਂ ਤੁਹਾਡੇ ਵਾਸਤੇ ਪਾਰਟ 2 ਆ ਜਿਹੜਾ ਮੈਂ ਉਹ ਵੀ ਲੈ ਕੇ ਆਵਾਂਗਾ। ਸੋ ਪਲੀਜ਼ ਅਗਰ ਤੁਸੀਂ ਪਾਰਟ 2 ਦੇਖਣਾ ਚਾਹੁੰਦੇ ਹੋ ਤਾਂ ਇਹ ਪਲੀਜ਼ ਇਸ ਚੈਨਲ ਨੂੰ ਤੁਸੀਂ ਸਬਸਕ੍ਰਾਈਬ ਜ਼ਰੂਰ ਕਰ ਲਓ, ਕਿਉਂਕਿ ਜਦੋਂ ਮੈਂ ਪਾਰਟ 2 ਅਪਲੋਡ ਕਰਾਂਗਾ ਉਹ ਨੋਟੀਫਿਕੇਸ਼ਨ ਤੁਹਾਡੇ ਕੋਲ ਆ ਜਾਏਗਾ ਜੀ। ਸੋ ਦੋਸਤੋ, ਮਿਲਦੇ ਹਾਂ ਕੱਲ੍ਹ ਨੂੰ ਇੱਕ ਨਵੀਂ ਤੇ ਵਧੀਆ ਵੀਡੀਓ ਦੇ ਨਾਲ। ਉਦੋਂ ਤੱਕ ਲਈ ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।